ਨਸ਼ਾ ਇੱਕ ਕੋਹੜ ਬਣ ਚੁੱਕਿਆ। ਅੱਜ ਦੋਰਾਹਾ ਵਿਖੇ ਐਡਵੋਕੇਟ ਗੁਰਜੋਤ ਕੌਰ ਮਾਂਗਟ, ਜੋ ਪੇਸ਼ੇ ਵਜੋਂ ਇੱਕ ਵਕੀਲ ਹਨ, ਸਮਾਜ ਸੇਵੀ ਹਨ ਅਤੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਸੀਨੀਅਰ ਮੀਤ ਪ੍ਰਧਾਨ ਹਨ, ਉਹਨਾਂ ਵੱਲੋਂ ਇੱਕ ਕਾਉਂਸਲਿੰਗ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਕਾਉਂਸਲਿੰਗ ਪ੍ਰੋਗਰਾਮ ਦਾ ਮੁੱਖ ਮਕਸਦ ਜੋ ਨੌਜਵਾਨ ਨਸ਼ੇ ਦਾ ਆਦੀ ਸਨ ਜਾਂ ਆਦੀ ਹਨ ਤੇ ਇਸ ਨਸ਼ੇ ਦੀ ਦਲਦਲ ਵਿੱਚੋਂ ਨਿਕਲਣਾ ਚਾਹੁੰਦੇ ਹਨ, ਉਹਨਾਂ ਦੇ ਪੁਨਰ ਵਸੇਵੇ ਵਾਸਤੇ ਜੋ ਸਕੀਮਾਂ ਨੇ, ਜੋ ਐਫਰਟਸ ਨੇ, ਉਹਨਾਂ ਦੀ ਦਵਾਈ ਬੂਟੀ ਵਾਸਤੇ ਕਿਸ ਤਰ੍ਹਾਂ ਉਹ ਇਸ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲ ਸਕਦੇ ਨੇ, ਇਸ ਕਾਉਂਸਲਿੰਗ ਪ੍ਰੋਗਰਾਮ ਦਾ ਮੁੱਖ ਮਕਸਦ ਸੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੁਰਜੋਤ ਕੌਰ ਮਾਂਗਟ ਜੀ ਨੇ ਕਿਹਾ ਕਿ ਨਸ਼ਾ ਇੱਕ ਅਜਿਹੀ ਦਲਦਲ ਹੈ, ਜਦੋਂ ਨੌਜਵਾਨ ਇਸ ਦਲਦਲ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਹੱਥ ਪੈਰ ਮਾਰਦੇ ਨੇ, ਤਾਂ ਉਹ ਇਸ ਵਿੱਚ ਹੋਰ ਧੱਸਦੇ ਚਲੇ ਜਾਂਦੇ ਨੇ। ਜਿੱਥੇ ਨੌਜਵਾਨ ਖੁਦ ਮਾਨਸਿਕ ਤੇ ਸਰੀਰਕ ਪੀੜਾ ਝੱਲਦੇ ਨੇ, ਉਹਨਾਂ ਦੇ ਨਾਲ ਨਾਲ ਜੋ ਸਭ ਤੋਂ ਜ਼ਿਆਦਾ ਤਕਲੀਫ ਹੈ, ਉਹਨਾਂ ਦੇ ਪਰਿਵਾਰਾਂ ਨੂੰ ਝੱਲਣੀ ਪੈਂਦੀ ਹੈ। ਆਓ ਸੁਣਦੇ ਹਾਂ ਐਡਵੋਕੇਟ ਮੈਡਮ ਗੁਰਜੋਤ ਕੌਰ ਮਾਂਗਟ ਨੇ ਇਸ ਬਾਰੇ ਹੋਰ ਕੀ ਕਿਹਾ। ਹਾਂਜੀ ਮੈਡਮ, ਤੁਸੀਂ ਅੱਜ ਇਹ ਕੈਂਪ ਲਗਾਇਆ ਇੱਥੇ, ਕਿਸ ਮਕਸਦ ਨੂੰ ਲੈ ਕੇ ਤੁਸੀਂ ਕੈਂਪ ਲਗਾਇਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡੇ ਚੈਨਲ ਦਾ। ਵੀਰੇ, ਅਸੀਂ ਇਹ ਜੋ ਅੱਜ ਕੈਂਪ ਸੀਗਾ, ਇਹ 8 ਨੰਬਰ ਵਾਰਡ ਦੇ ਲੜਕੇ ਨੇ ਜੋ ਐਡਿਕਟਡ ਸੀਗੇ ਨਸ਼ੇ ਦੇ ਨਾਲ। ਤਾਂ ਅਸੀਂ ਮਤਲਬ ਇਹਨਾਂ ਦੇ ਵਾਰਡ 'ਚ ਆਏ ਸੀਗੇ ਪਿਛਲੀ ਦਿਨੀ, ਤਾਂ ਇਹਨਾਂ ਦੇ ਮਾਤਾਵਾਂ ਜਾਂ ਇਹਨਾਂ ਦੀਆਂ ਵਾਈਫ ਨੇ ਜਾਂ ਇਹਨਾਂ ਦੇ ਪਰਿਵਾਰਾਂ ਜਾਂ ਇਹਨਾਂ ਨੇ ਖੁਦ ਸਾਨੂੰ ਇਹ ਕਿਹਾ ਸੀ ਵੀ ਭੈਣੇ, ਅਸੀਂ ਵੀ ਨਸ਼ਾ ਛੱਡਣਾ ਚਾਹੁੰਦੇ ਆ। ਸਾਡੇ ਸ਼ਹਿਰ 'ਚ ਤੁਹਾਨੂੰ ਪਤਾ ਹੀ ਆ ਪਿਛਲੇ ਦਿਨੀ ਕਿੰਨਾ ਨਸ਼ਾ ਵਧਿਆ ਹੋਇਆ, ਇਹਨਾਂ ਦੇ ਵਾਰਡ 'ਚ ਇੱਕ ਮੌਤ ਵੀ ਹੋਈ ਸੀ। ਤਾਂ ਉਦੋਂ ਤੋਂ ਇਹ ਪਰਿਵਾਰ ਥੋੜਾ ਡਰ ਗਏ ਨੇ ਔਰ ਇਹ ਨਸ਼ਾ ਛੱਡਣਾ ਚਾਹੁੰਦੇ ਨੇ ਵੀ ਸਾਡੀ ਵੀ ਕਿਸੇ ਅਲਗਰਜੀ ਨਾਲ ਮੌਤ ਨਾ ਹੋ ਜੇ। ਤਾਂ ਅੱਜ ਇਹ ਸਾਰੇ ਮੈਨੂੰ ਆਪਣੀ ਸਹਿਮਤੀ ਦੇਣ ਆਏ ਨੇ। ਕੱਲ ਤੋਂ ਅਸੀਂ ਇਹਨਾਂ ਨੂੰ ਹਸਪੀਟਲ ਲਿਜਾ ਕੇ ਬਕਾਇਦਾ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰਾਂਗੇ ਤੇ ਇਹਨਾਂ ਨੂੰ ਦਵਾਈ ਦਵਾਵਾਂਗੇ। ਇਹ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ ਨੇ, ਪ੍ਰਮਾਤਮਾ ਮਿਹਰ ਕਰੇ ਇਹਨਾਂ ਨੂੰ ਨਵੀਂ ਜ਼ਿੰਦਗੀ, ਵੇ ਟੂ ਨਿਊ ਲਾਈਫ ਸ਼ੁਰੂ ਹੋਵੇ।
ਹਿਮਾਚਲ ਦੇ ਵਿੱਚ ਹਿੰਸਾ ਹੋ ਰਹੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਉਹ ਬਹੁਤ ਮਾੜੀ ਗੱਲ ਆ, ਉਹਦੀ ਨਿੰਦਣਯੋਗ ਗੱਲ ਆ। ਦੇਖੋ, ਇਹ ਹੁਣ ਆਪਾਂ ਨੂੰ ਵੀ ਪਤਾ ਹੈ ਕਿਉਂ ਹੋ ਰਿਹਾ। ਉਧਰ ਪੰਜਾਬ ਨੰਬਰ ਗੱਡੀ ਦੇਖਦੀ ਸਾਰੀ ਮਤਲਬ ਉਧਰੋਂ ਕੁੱਟਮਾਰ ਸ਼ੁਰੂ ਕਰ ਰਹੇ ਨੇ। ਤੁਸੀਂ ਇਹ ਦੇਖੋ ਵੀ ਜੇ ਇੱਧਰੋਂ ਪੰਜਾਬੀ ਉਧਰ ਨਾ ਜਾਣ ਹੌਲੀਡੇਜ਼ ਤੇ ਜਾਂ ਘੁੰਮਣ ਫਿਰਨ, ਤਾਂ ਉਹਨਾਂ ਨੂੰ ਇਨਕਮ ਸੋਰਸ ਕੀ ਆ? ਸਾਡੇ ਪੰਜਾਬ ਵੱਲੋਂ ਹੀ ਤਾਂ ਉਹਨਾਂ ਨੂੰ ਇਨਕਮ ਸੋਰਸ ਆ ਨਾ, ਤਾਂ ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਮੈਂ ਆਪਣੇ ਪੰਜਾਬੀਆਂ ਨੂੰ ਵੀ ਕਹਿਨੀ ਆ ਵੀ ਤੁਸੀਂ ਇੱਕ ਵਾਰ ਉਧਰ ਨਾ ਜਾਓ ਨਾ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਮਤਲਬ ਇਹ ਚੀਜ਼ ਕਿਵੇਂ ਕਰੀ ਜਾਂਦੀ ਹੈ, ਹੈਨਾ? ਤੇ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਵੀ ਪਹਿਲਾਂ ਬਾਈਕਾਟ ਕਰੋ ਹਿਮਾਚਲ ਦਾ, ਜਿੱਥੋਂ ਉਹ ਸਾਡੇ ਪੰਜਾਬੀਆਂ ਨਾਲ ਇੰਨਾ ਬੁਰਾ ਕਰ ਰਹੇ ਨੇ। ਇਸ ਕਰਕੇ ਥੋੜੇ ਟਾਈਮ ਲਈ ਤਾਂ ਬਾਈਕਾਟ ਕਰਨਾ ਹੀ ਚਾਹੀਦਾ ਸਾਨੂੰ। ਹਾਂਜੀ।
ਇੱਕ ਮੈਂ ਉਹ ਕਹਿਣਾ ਚਾਹੁੰਦੀ ਆ ਵੀ ਸਾਡਾ ਸ਼ਿਵਦੀਪ ਭਰਾ ਆਇਆ ਫਾਜ਼ਿਲਕਾ ਵਾਲਾ, ਉਹਦੇ ਤੇ ਇੱਕ FIR ਦਰਜ ਹੋਈ ਆ। ਉਹ ਹਮੇਸ਼ਾ ਸਰਕਾਰਾਂ ਦੇ ਲਈ ਜਾਂ ਮਤਲਬ ਇੱਕ ਬੁਰਾਈ ਦੇ ਖਿਲਾਫ ਬੋਲਦਾ ਰਿਹਾ। ਤਾਂ ਜਦੋਂ ਭਾਨੇ ਸਿੱਧੂ ਤੇ ਅਗੇਂਸਟ ਇੱਕ ਪਰਚੇ ਹੋਏ ਸੀਗੇ ਤਾਂ ਉਹ ਅਰੈਸਟ ਸੀਗਾ, ਤਾਂ ਉਸ ਟਾਈਮ ਵੀ ਉਹਨੇ ਮਤਲਬ ਇਕੱਠ ਦੇ ਵਿੱਚ ਜਾ ਕੇ ਉਹਦੇ ਪੱਖ ਦੇ ਵਿੱਚ ਸਪੀਚ ਦਿੱਤੀ ਸੀ। ਪਰ ਅੱਜ ਇਹ ਬਹੁਤ ਨਿੰਦਣਯੋਗ ਆ ਕਿ ਉਹ ਵਿਚਾਰਾ ਅੰਦਰ ਆ ਤੇ ਕੋਈ ਵੀ ਉਹਦੇ ਪੱਖ ਦੇ ਵਿੱਚ ਨਹੀਂ ਉੱਠਿਆ, ਨਾ ਸਾਡਾ ਵੀਰ ਲੱਖਾ ਸਿਧਾਣਾ, ਨਾ ਭਾਨਾ ਸਿੱਧੂ ਤੇ ਨਾ ਹੀ ਉਧਰੋਂ ਕੋਈ। ਮੇਰੀ ਬੇਨਤੀ ਆ ਵੀ ਦੇਖੋ, ਜੇ ਕੋਈ ਇੱਕ ਪਰਸਨ ਤੁਹਾਡੇ ਲਈ ਤੁਰਦਾ ਤਾਂ ਤੁਹਾਨੂੰ ਵੀ ਤੁਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਭ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਭੈਣ ਜੀ ਉਹਨਾਂ ਕਰਕੇ, ਇਸੇ ਕਰਕੇ ਜਿਹੜੀ ਮੰਡੀਰ ਇਕੱਠੀ ਸੀਗੀ, ਇਹ ਨਸ਼ੇ ਕਰਦੀ ਸੀਗੀ ਵਿੱਚੇ ਮੈਂ ਵੀ, ਸਾਡਾ ਦਿਲ ਕੀਤਾ ਕਿ ਵੀ ਇਹ ਸਾਡੀ ਭੈਣ ਸਾਡਾ ਫ੍ਰੀ ਚੈੱਕਅਪ ਕਰ ਰਹੇ ਨੇ, ਤਾਂ ਸਾਨੂੰ ਇਹਨਾਂ ਦਾ ਹਿੱਸਾ ਬਣਨਾ ਚਾਹੀਦਾ, ਸਭ ਤੋਂ ਮੇਨ ਗੱਲ।
ਤੁਹਾਨੂੰ ਹੁਣ ਕਿਉਂ ਲੱਗ ਰਿਹਾ ਵੀ ਤੁਹਾਨੂੰ ਕੋਈ ਨਸ਼ਾ ਵਗੈਰਾ ਨਹੀਂ ਕਰਨਾ ਚਾਹੀਦਾ?
ਜੋ ਕਿ ਸਾਨੂੰ
ਕਿਹਨੇ ਤੁਹਾਨੂੰ ਮਤਲਬ ਪ੍ਰੇਰਿਤ ਕਿਹਨੇ ਕੀਤਾ?
ਨਹੀਂ, ਅੰਦਰੋਂ ਸਰੀਰ ਵੀ ਬੋਲਦਾ ਕਿ ਵੀ ਤੁਸੀਂ ਕਿਹੜੀ ਜ਼ਿੰਦਗੀ ਜੀ ਰਹੇ ਹੋ, ਵੀ ਪਹਿਲਾਂ ਕੀ ਮਕਸਦ ਸੀਗਾ, ਵੀ ਹੁਣ ਕੀ ਆਪੇ ਆਪ ਤੁਰੀ ਜਾ ਰਿਹਾ, ਵੀ ਅੱਗੇ ਅੱਗੇ ਕੀ ਬਣੂਗਾ ਕੀ ਨਹੀਂ। ਇਸੇ ਕਰਕੇ।
ਕੀ ਤੁਹਾਨੂੰ ਡਰ ਵੀ ਲੱਗਦਾ ਹੋਇਆ, ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਸ਼ਹਿਰ ਦੇ ਵਿੱਚ, ਵੀ ਡਰ ਕਰਕੇ ਤੁਸੀਂ ਮਤਲਬ ਇੱਧਰ ਨੂੰ ਆਏ ਹੋ ਵੀ ਨਸ਼ਾ ਛੱਡਣਾ ਸੀ?
ਹਾਂਜੀ, ਡਰ ਵੀ ਇੱਕ ਤਰ੍ਹਾਂ ਦਾ, ਕਿਉਂ ਸਾਡੇ ਬਰਾਬਰ ਦਾ ਭਰਾ ਸੀਗਾ ਜਿਹੜਾ ਗੁਜ਼ਰ ਗਿਆ ਹਲੇ।
ਅੱਛਾ ਜੀ।
ਜ਼ਿਆਦਾ ਦਿਨ ਨਹੀਂ ਹੋਏ, ਮੇਰੇ ਖਿਆਲ ਤਕਰੀਬਨ 10 ਜਾਂ 15 ਦਿਨ ਹੋਏ ਆ। ਤਾਂ ਫਿਰ ਡਰ ਦਾ ਤਾਂ ਡਰ ਹੀ ਆ।
ਹੁਣ ਤੁਸੀਂ ਮਤਲਬ ਪੂਰੀ ਤਰ੍ਹਾਂ ਮਨ ਬਣਾ ਲਿਆ ਵੀ ਹੁਣ ਤੁਸੀਂ ਮੁੜ ਕੇ ਇਸ ਤਰ੍ਹਾਂ ਦਾ ਨਸ਼ਾ ਨਹੀਂ ਕਰੋਗੇ?
ਨਹੀਂ, ਦੇਖੋ, ਮਾਲਕ ਦੀ ਕਿਰਪਾ ਨਾਲ ਤਾਂ ਬਿਲਕੁਲ ਮਨ ਬਣਾ ਲਿਆ ਆਪਾਂ ਆ, ਤੇ ਬਾਕੀ ਉਹਨਾਂ ਦੀ ਉਮਰ ਆ।
ਠੀਕ ਹੈ।
ਠੀਕ ਹੈ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰ ਜੀ, ਅਸੀਂ ਨਸ਼ਾ ਕਰਦੇ ਸੀ ਬੜਾ, ਸਾਡਾ ਮੁੰਡਾ ਹੈਗਾ ਮਰ ਆ। ਸਾਨੂੰ ਮਾਤਾ ਜੀ ਮਿਲੇ ਨੇ ਸਾਡੀ ਜ਼ਿੰਦਗੀ ਸੁਧਾਰਨ ਵਾਸਤੇ ਕਿ ਵੀ ਤੁਹਾਡਾ ਫਾਇਦਾ ਹੋ ਜਾਏ, ਤੁਹਾਡੇ ਬੱਚੇ ਵੀ ਜ਼ਿੰਦਗੀ ਜੀਣ, ਵੀ ਤੁਸੀਂ ਵੀ ਅੱਗੇ ਵੀ ਜ਼ਿੰਦਗੀ ਦੇਖੋ ਵੀ ਕਿਹੋ ਜਿਹੀ ਹੁੰਦੀ ਹੈ, ਕਿਹੋ ਨਹੀਂ। ਇਹ ਸਾਨੂੰ ਮਾਤਾ ਜੀ ਮਿਲੇ ਹੈ, ਇਹ ਕੱਲ੍ਹ ਸਾਨੂੰ ਚੈੱਕਅਪ ਦੇ ਵਾਸਤੇ ਪੈਡ ਵੀ ਲੈ ਕੇ ਜਾਣਗੇ। ਵੀ ਇਹ ਪਿੱਛੇ ਸਾਨੂੰ ਵੀ ਪੈਸੇ ਲੱਗਦੇ ਆ, ਅਸੀਂ ਗਰੀਬ ਬੰਦੇ ਆ, ਇਹ ਸਾਨੂੰ ਮਾਤਾ ਜੀ ਮਿਲੇ ਆ।
ਅੱਛਾ, ਮਾਤਾ ਜੀ ਦੀ ਫਿਰ ਇੱਜ਼ਤ ਰੱਖੋਗੇ ਤੁਸੀਂ?
ਇੱਜ਼ਤ ਮਾਤਾ ਜੀ ਦੀ ਕੀ, ਅਸੀਂ ਤਾਂ ਪੈਰਾਂ ਨੂੰ ਸਾਰੀ ਜ਼ਿੰਦਗੀ ਤਾਂ ਕਰਾਂਗੇ ਜੀ। ਸਲਾਮ ਕਰਾਂਗੇ, ਸਾਡੀ ਜ਼ਿੰਦਗੀ ਬਚੂਗੀ, ਸਾਡੇ ਬੱਚੇ ਵੀ ਦੇਖਣਗੇ, ਮਾਤਾ ਨੂੰ ਵੀ ਦੇਖਣਗੇ, ਮਾਤਾ ਨੂੰ ਦੁਆਵਾਂ ਦੇਣਗੇ ਸਾਡੇ ਬੱਚੇ, ਹਾਂ ਵੀ ਇਹਨਾਂ ਨੇ ਬਚਾਇਆ। ਬਸ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਕੁੰਤਲਾ।
ਅੱਛਾ, ਤੁਸੀਂ ਅੱਜ ਇੱਥੇ ਕੈਂਪ ਦੇ ਵਿੱਚ ਪਹੁੰਚੇ ਹੋ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜੋ ਕੈਂਪ ਨੇ ਲਗਾਏ ਜਾ ਰਹੇ ਨੇ?
ਅਸੀਂ ਬੱਚੇ ਨੂੰ ਬਚਾਉਣ ਵਾਸਤੇ।
ਅੱਛਾ ਜੀ।
ਹਾਂਜੀ, ਬਹੁਤ ਨਸ਼ਾ ਕਰਦੇ। ਭੈਣ ਜੀ ਨੇ ਸਾਨੂੰ ਕੈਂਪ 'ਚ ਖੜਾ ਕੀਤਾ, ਅਸੀਂ ਹਾਜ਼ਰ ਕੀਤੇ। ਭੈਣ ਨੂੰ ਅਸੀਂ ਮਦਦ ਪੂਰੀ ਕਰਾਂਗੇ ਅਸੀਂ।
ਮਤਲਬ ਤੁਹਾਨੂੰ ਲੱਗਦਾ ਬੱਚੇ ਤੁਹਾਡੇ ਬਹੁਤ ਜ਼ਿਆਦਾ
ਬਹੁਤ ਜ਼ਿਆਦਾ। 15 ਦਿਨ ਹੋਏ ਕਾਕੇ ਪੂਰੇ ਹੋਏ ਨੂੰ।
ਕਿੰਨੇ ਜੀ?
15 ਦਿਨ ਹੋਏ ਕਾਕੇ ਨੂੰ ਪੂਰੇ ਹੋਏ ਨੂੰ।
15 ਦਿਨ ਪਹਿਲਾਂ ਇੱਕ ਮੌਤ ਹੋਈ ਆ, ਹਾਂਜੀ, ਹਾਂਜੀ।
60,000 ਰੁਪਏ ਮੈਂ ਮੁੰਡੇ ਨੂੰ ਲਾਤਾ ਹੁਣੀ, ਹਾਲੇ ਰਿਪੋਰਟਾਂ ਹਾਲੇ ਲਿਖਣੀਆਂ ਨੇ।
ਹਾਂ।
ਤਿੰਨ ਗੇੜੇ, ਚਾਰ ਗੇੜੇ ਮੈਂ ਸੈਂਟਰ ਵਿੱਚ ਚੁਕਾਤਾ।
ਹਾਂ।
ਤਦ ਵੀ ਨਹੀਂ ਮੁੰਡਾ ਕਾਕਾ ਮੰਨਿਆ। ਹੁਣ ਡੇਰੇ ਦੇ ਵਿੱਚ ਹੀ ਸਾਰੇ ਲਾਉਣ ਲੱਗੇ ਕਾਕੇ, ਜਦ ਵੀ ਮੁੰਡੇ ਨੇ ਮੰਨੇ ਨਹੀਂ। ਹੁਣ ਆਪਣੀ ਮੌਤ ਹੱਥ ਨਾਲ ਲੈਣ ਲੱਗੇ ਸੀ। ਹੁਣ ਦੀਦੀ ਸਾਡੀ ਆ ਗਈ ਸੀ, ਭੈਣ ਵੱਡੀ, ਠੀਕ ਹੈ, ਬਚਾਉਣ ਵਾਸਤੇ। ਅਸੀਂ ਬੇਨਤੀ ਕਰਦੇ ਹਾਂ। ਠੀਕ ਹੈ ਜੀ, ਹਾਂਜੀ।